ਕੇਂਦਰੀ ਬਜਟ ਤੋਂ ਇਸ ਵਾਰ ਦੁਕਾਨਦਾਰਾਂ ਨੇ ਕਾਫੀ ਉਮੀਦਾਂ ਲਗਾ ਕੇ ਰੱਖੀਆਂ ਹੋਈਆਂ ਨੇ। ਇਸ ਬਾਰੇ ਦੁਕਾਨਦਾਰਾਂ ਨੇ ਆਪੋ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਹਿਣਾ ਹੈ ਕਿ ਕੇਂਦਰ ਦੀ ਬੀਜੇਪੀ ਸਰਕਾਰ ਨੂੰ ਸੋਚ ਸਮਝ ਕੇ ਹੀ ਬਜਟ ਪੇਸ਼ ਕਰਨਾ ਪਵੇਗਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੁਕਾਨਦਾਰਾਂ ਚੋਣਾਂ ਦੇ ਵਿੱਚ ਇਸ ਦਾ ਜਵਾਬ ਦੇਣਗੇ। ਦੁਕਾਨਦਾਰ ਇਸ ਬਜਟ ਦੇ ਵਿੱਚ ਕੀ ਆਸਾਂ ਕੇਂਦਰ ਜਿਹੜਾ ਹੈ ਕਰ ਰਹੇ ਨੇ ਤੇ ਕੇਂਦਰੀ ਬਜਟ ਤੋਂ ਲਾ ਕੇ ਬੈਠੇ ਹੋਏ ਨੇ ਅਤੇ ਬਜਟ ਦੇ ਵਿੱਚ ਉਹ ਆਪਣੇ ਲਈ ਕੀ ਚਾਹੁੰਦੇ ਨੇ, ਇਸ ਬਾਰੇ ਦੁਕਾਨਦਾਰਾਂ ਨੇ ਗੱਲਬਾਤ ਕੀਤੀ ਹੈ ਅਜਨਾਲਾ ਤੋਂ ਸਾਡੇ ਸਹਿਯੋਗੀ ਜਗਜੀਤ ਸਿੰਘ ਦੇ ਨਾਲ।
ਆਪਣੀ ਭਾਜਪਾ ਦੀ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ ਤੇ ਉਸ ਬਜਟ ਨੂੰ ਲੈ ਕੇ ਲੋਕਾਂ ਨੂੰ ਕਿੰਨੀਆਂ ਕੁ ਉਮੀਦਾਂ ਨੇ, ਲੋਕ ਕਿਸ ਤਰੀਕੇ ਨਾਲ ਵੇਖਦੇ ਨੇ? ਕਿਉਂਕਿ ਹਰ ਸਾਲ ਜਦੋਂ ਸਰਕਾਰ ਵੱਲੋਂ ਇੱਕ ਬਜਟ ਪੇਸ਼ ਕੀਤਾ ਜਾਂਦਾ, ਪਰ ਲੋਕਾਂ ਨੂੰ, ਆਮ ਲੋਕਾਂ ਨੂੰ, ਦੁਕਾਨਦਾਰਾਂ ਨੂੰ ਕਾਫੀ ਉਮੀਦਾਂ ਹੁੰਦੀਆਂ ਨੇ। ਉਸ ਦੇ ਚੱਲਦਿਆਂ ਹੀ ਅਸੀਂ ਕੁਝ ਦੁਕਾਨਦਾਰਾਂ ਨਾਲ ਗੱਲ ਕਰਾਂਗੇ ਕਿ ਦੁਕਾਨਦਾਰ ਇਸ ਬਜਟ ਨੂੰ ਕਿਸ ਤਰੀਕੇ ਨਾਲ ਵੇਖਦੇ ਨੇ, ਕਿਸ ਤਰੀਕੇ ਦਾ ਬਜਟ ਜਿਹੜੇ ਦੁਕਾਨਦਾਰ ਚਾਹੁੰਦੇ ਨੇ। ਸਾਡੇ ਨਾਲ ਕੋਈ ਦੁਕਾਨਦਾਰ ਮੌਜੂਦ ਨੇ। ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਹੋ? ਕੇਂਦਰ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ, ਕਿਸ ਤਰੀਕੇ ਨਾਲ ਵੇਖਦੇ ਹੋ ਬਜਟ?
ਦੇਖੋ ਨਾ ਜੀ, ਐਰਕਾ ਤੇ ਬਹੁਤ ਉਮੀਦ ਆ ਜੀ। ਪਹਿਲਾਂ ਤੇ ਸਰਕਾਰਾਂ ਜਿੰਨੀਆਂ ਵੀ ਆਈਆਂ ਨੇ, ਮੀਡੀਅਮ ਕਲਾਸ ਦੇ ਜਿਹੜੇ ਵਰਗ ਦੇ ਆ ਨਾ, ਉਹਨਾਂ ਨੂੰ ਮਾਰਦੀਆਂ ਨੇ। ਐਰਕਾਂ ਤੇ ਆਸ ਪੂਰੀ ਆ ਜੀ, ਜਿਹੜੇ ਮੀਡੀਅਮ ਕਲਾਸ ਦੇ ਵਰਗ ਆ ਨਾ, ਸਾਡੇ ਵਰਗੇ ਛੋਟੇ ਦੁਕਾਨਦਾਰ, ਇਹਨਾਂ ਬਾਰੇ ਸੋਚਣਗੇ। ਵੱਡੇ ਵੱਡੇ ਮਾਲ ਖੁੱਲ ਗਏ ਆ, ਛੋਟੇ ਦੁਕਾਨਦਾਰ ਜਿਹੜੇ ਆ ਉਹ ਡਾਵਾਂਡੋਲ ਆ। ਜਿਹੜੀ ਐਰਕਾਂ ਬਹੁਤ ਉਮੀਦ ਆ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਵੀ, ਕੇਂਦਰ ਸਰਕਾਰ ਵੱਲੋਂ ਵੀ, ਮੀਡੀਅਮ ਕਲਾਸ ਦੇ ਵਰਗ ਦੀ ਸੋਚਣਗੇ। ਜੇ ਸੋਚਣਗੇ ਤੇ ਫੇਰ ਇਹ ਵੋਟਾਂ ਲੈਣਗੇ, ਨਹੀਂ ਤੇ ਫੇਰ ਇਹ ਐਰਕਾਂ ਗਾਂਹ ਉਮੀਦਾਂ ਜਿਹੜੀਆਂ ਖਤਮ ਕਰ ਦੇਣਗੇ ਆਪਣੀਆਂ ਇਹ।
ਪਹਿਲਾਂ ਵੀ ਸਰਕਾਰਾਂ ਬਜਟ ਪੇਸ਼ ਕਰਦੀਆਂ ਹੁੰਦੀਆਂ, ਕੇਂਦਰ ਸਰਕਾਰ ਦੂਜੀ ਵਾਰ ਰਿਪੀਟ ਹੋਈ, ਹੁਣ ਕੀ ਲੱਗਦਾ ਜੀ? ਕਿਉਂਕਿ ਪਿਛਲੀ ਵਾਰ ਜਿਹੜੀ ਕੱਲੀ ਭਾਜਪਾ ਸਰਕਾਰ ਨੇ ਆਪਣੀ ਸਰਕਾਰ ਬਣਾਈ ਸੀ, ਪਰ ਇਸ ਵਾਰ ਕੁਝ ਜੇ ਗੱਲ ਕਰੀਏ ਦੋ ਧੜਿਆਂ ਦੀ ਸਰਕਾਰ ਬਣੀ ਹੈ, ਕੀ ਲੱਗਦਾ ਕੀ ਆ ਇਸ ਵਾਰ ਕਿੰਨੀਆਂ ਕੁ ਉਮੀਦਾਂ ਨੇ ਪਹਿਲਾਂ ਨਾਲੋਂ?
ਉਮੀਦਾਂ ਇਸ ਤਰ੍ਹਾਂ ਵੀ ਭਾਜਪਾ ਸਰਕਾਰ ਪਹਿਲਾਂ ਨਰੋਲ ਬਣਦੀ ਸੀ, ਲੋਕੀ ਇਹਨਾਂ ਦੀਆਂ ਨੀਤੀਆਂ ਤੋਂ ਬਹੁਤ ਤੰਗ ਹੋ ਗਏ ਸੀ ਤੇ ਫਿਰ ਭਾਜਪਾ ਨੂੰ ਵੇਖੋ ਕਿੰਨੀਆਂ ਕੁ ਵੋਟਾਂ ਪੈ ਗਈਆਂ ਨੇ, ਕੋਈ ਵੋਟ ਨਹੀਂ ਪਈ। ਲੋਕੀ ਨਾਰਾਜ਼ ਨੇ ਇਹਨਾਂ ਤੋਂ। ਜੇ ਭਾਜਪਾ ਸਰਕਾਰ ਚਾਵੇ ਤੇ ਮੀਡੀਅਮ ਕਲਾਸ ਨੂੰ ਪਹਿਲਾਂ ਤਾਂਹ ਚੁੱਕੇ, ਇਹ ਤਾਂ ਖਤਮ ਹੀ ਹੋ ਜਾਣੇ ਆ ਨਾ, ਇਹ ਤਾਂ ਤੇ ਬਸ ਇਹ ਤਾਂ ਖਤਮ ਹੀ ਖਤਮ ਆ। ਜੇ ਹੁਣ ਵੀ ਇਹਨਾਂ ਦੀਆਂ ਨਾ ਇਹਨਾਂ ਦੀਆਂ ਸੁਣਵਾਈ ਕਰਨ। ਮੀਡੀਅਮ ਕਲਾਸ ਬਹੁਤ ਔਖਾ ਜੀ, ਵਿਹਲੇ ਬੈਠੇ ਆ, ਕੋਈ ਗਾਹਕ ਨਹੀਂ, ਦੋ ਮੁਲਾਜ਼ਮ ਆ ਤੇ ਕੋਈ ਕਾਰੋਬਾਰ ਨਹੀਂ। GST ਜਿਹੜੀ ਆ ਮੀਡੀਅਮ ਕਲਾਸ ਦੇ ਵਾਸਤੇ ਸੋਚਣ, ਕੁਝ ਨਾ ਕੁਝ ਇਹਨਾਂ ਦਾ ਕਰਨ।
ਠੀਕ ਹੈ ਜੀ।
ਫੇਰ ਹੀ ਆ ਜੀ।
ਅਸੀਂ ਵੱਖ-ਵੱਖ ਲੋਕਾਂ ਨਾਲ ਗੱਲ ਕਰ ਰਹੇ ਹਾਂ, ਦੁਕਾਨਦਾਰਾਂ ਨਾਲ ਗੱਲ ਕਰ ਰਹੇ ਹਾਂ। ਸਾਡੇ ਨਾਲ ਕੁਝ ਹੋਰ ਵੀ ਦੁਕਾਨਦਾਰ ਮੌਜੂਦ ਨੇ। ਆਪਾਂ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ ਕੇਂਦਰ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ, ਕਿੰਨੀਆਂ ਕੁ ਉਮੀਦਾਂ ਨੇ ਇਸ ਬਜਟ ਤੇ?
ਉਮੀਦਾਂ ਤੇ ਸਰ ਬਹੁਤ ਜ਼ਿਆਦੀਆਂ, ਸਾਲ ਹੋ ਗਿਆ ਉਮੀਦਾਂ ਲਾ ਕੇ ਬੈਠੇ ਆ ਵੀ ਵਧੀਆ ਬਜਟ ਆਵੇ, ਜੋ GST ਵਗੈਰਾ ਟੈਕਸ ਦੁਕਾਨਦਾਰ ਦੇ ਰਿਹਾ ਤੇ ਕਾਫੀ ਉਮੀਦਾਂ ਲਾਈਆਂ ਹੁੰਦੀਆਂ ਅਸੀਂ ਤੇ ਇਹ ਤੇ ਕਹਿੰਦੇ ਬਹੁਤ ਅੱਛਾ ਬਜਟ ਆਵੇ ਤੇ।
ਸਰ ਜੀ, ਪਹਿਲਾਂ ਜਿਹੜੇ ਬਜਟ ਆਏ ਉਹਨਾਂ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਤੇ ਹੁਣ ਇਸ ਵਾਰ ਕਿੰਨੀਆਂ ਕੁ ਉਮੀਦਾਂ ਨੇ?
ਪਹਿਲੋਂ ਤੋਂ ਸੋ ਕੋਈ ਖਾਸ ਨਹੀਂ, ਜੋ ਕੇਂਦਰ ਸਰਕਾਰ ਆਈ ਆ ਕੋਈ ਬਹੁਤਾ ਵਪਾਰੀਆਂ ਵਾਸਤੇ ਬਹੁਤਾ ਕੁਝ ਨਹੀਂ, ਵਪਾਰੀ ਡਾਊਨ ਹੀ ਗਿਆ। ਜੋ ਕਾਂਗਰਸ ਸਰਕਾਰ ਤੋਂ ਬਾਅਦ ਡਾਊਨ ਹੀ ਆਉਂਦਾ ਰਿਹਾ ਵਪਾਰੀ ਡਾਊਨ, ਜੋ ਲੋਕਡਾਊਨ ਤੋਂ ਬਾਅਦ ਵੀ ਮਾੜਾ ਹੀ ਹਾਲ ਰਿਹਾ। ਅਜੇ ਤੱਕ ਉਮੀਦਾਂ ਲਾ ਕੇ ਬੈਠੇ, ਹੁਣ ਵੇਖੋ ਕੀ ਕਰ ਰਿਹਾ ਵੀ ਮਤਲਬ ਕੀ ਆਉਂਦਾ, ਜੋ ਫਿਰ ਦੁਨੀਆ ਦੇ ਨਾਲ ਹੀ ਆ। ਅਸੀਂ ਤੇ ਵੈਸੇ ਬਹੁਤ ਉਮੀਦਾਂ ਲਾਈਆਂ ਵੀ ਸਹੀ ਆ, ਅਗਲਾ ਜਿਹੜਾ ਹੁਣ ਨਵਾਂ ਸਾਲ ਆ ਰਿਹਾ, ਵਧੀਆ ਹੋਵੇ ਵਪਾਰ, ਮਤਲਬ ਸਭ ਸਿਸਟਮ ਵਧੀਆ ਚੱਲੇ। ਬਾਕੀ ਵੇਖੋ ਹੁਣ ਕੀ ਹੁੰਦਾ।
ਲਗਾਤਾਰ ਅਸੀਂ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਹਾਂ, ਜਿਸ ਤਰੀਕੇ ਨਾਲ ਵੱਖ-ਵੱਖ ਦੁਕਾਨਦਾਰਾਂ ਨਾਲ ਕਰ ਰਹੇ ਹਾਂ, ਅਸੀਂ ਕੱਪੜੇ ਦੇ ਵਪਾਰੀਆਂ ਨਾਲ ਵੀ ਗੱਲ ਕਰ ਰਹੇ ਹਾਂ ਵੀ ਉਹ ਕਿਸ ਤਰੀਕੇ ਨਾਲ ਵੇਖਦੇ ਆ। ਅੱਜ ਸਰ, ਕੇਂਦਰ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ, ਕਿੰਨੀਆਂ ਕੁ ਉਮੀਦਾਂ ਨੇ, ਕਿਸ ਤਰੀਕੇ ਦਾ ਬਜਟ ਹੋਣਾ ਚਾਹੀਦਾ?
ਅਸੀਂ ਤੇ ਬਹੁਤ ਉਮੀਦਾਂ ਰੱਖੀਆਂ ਨੇ ਐਤਕਾਂ ਕੇਂਦਰ ਸਰਕਾਰ ਕੋਲ ਕਿ ਦੁਬਾਰਾ ਸਰਕਾਰ ਇਹ ਫੇਰ ਆਈ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਤੇ property tax, GST, income tax, ਅਸੀਂ ਸਭ ਇਹ ਚੀਜ਼ਾਂ ਤਾਰਦੇ ਹਾਂ, ਸਾਨੂੰ ਇਹਨਾਂ 'ਚ ਸਹੂਲਤ ਦਿੱਤੀ ਜਾਣੀ ਚਾਹੀਦੀ ਹੈ। ਜੋ ਵੀ ਵਪਾਰੀ ਦੇ ਉੱਪਰ ਟੈਕਸ ਥੋਪਿਆ ਜਾ ਰਿਹਾ, ਪ੍ਰਾਪਰਟੀ ਟੈਕਸ ਵੀ ਅਸੀਂ ਭਰ ਰਹੇ ਹਾਂ, ਇਨਕਮ ਟੈਕਸ ਵੀ ਅਸੀਂ ਭਰ ਰਹੇ ਹਾਂ, GST ਵੀ ਅਸੀਂ ਭਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਕੋਈ ਨਾ ਕੋਈ ਵੱਧ ਤੋਂ ਵੱਧ ਸਹੂਲਤ ਦੇਵੇ। ਸਾਡੇ ਬੱਚਿਆਂ ਤੱਕ ਵੀ ਕੋਈ ਸਾਨੂੰ ਸਹੂਲਤ ਨਹੀਂ ਮਿਲਦੀ, ਨਾ ਕੋਈ ਸਾਨੂੰ ਸਰਕਾਰ ਵੱਲੋਂ ਕੋਈ ਸਰਕਾਰੀ ਸਹੂਲਤਾਂ ਹੈਗੀਆਂ ਨੇ।
ਫਿਰ ਪਹਿਲਾਂ ਵੀ ਸਰਕਾਰਾਂ ਬਜਟ ਪੇਸ਼ ਕਰਦੀਆਂ ਆਉਂਦੀਆਂ ਨੇ ਲਗਾਤਾਰ, ਤੇ ਹੁਣ ਵੀ ਜਿਹੜਾ ਬਜਟ ਪੇਸ਼ ਕੀਤਾ ਜਾਣਾ, ਪਹਿਲਾਂ ਕਿਸ ਤਰੀਕੇ ਦੇ ਬਜਟ ਰਹੇ ਨੇ ਤੇ ਹੁਣ ਉਹਨਾਂ ਬਜਟਾਂ ਤੋਂ ਇਲਾਵਾ ਕਿੰਨੀ ਕੁ ਉਮੀਦ ਆ?
ਅਸੀਂ ਆਨੇ ਵੀ ਵੱਧ ਤੋਂ ਵੱਧ ਵਪਾਰੀਆਂ ਵਾਸਤੇ ਐਤਕਾਂ ਇਹ ਸਾਨੂੰ ਸਹੂਲਤਾਂ ਦੇਣ, ਸਾਨੂੰ ਕੋਈ ਜਿਸ ਤਰ੍ਹਾਂ ਅਸੀਂ ਪ੍ਰਾਪਰਟੀ ਟੈਕਸ ਭਰਦੇ ਹਾਂ, ਸਾਨੂੰ ਇਹ ਮਾਫ ਕੀਤਾ ਜਾਵੇ, GST ਸਾਨੂੰ ਲਾਗੂ ਨਾ ਕੀਤੀ ਜਾਵੇ, ਜੇ ਲੱਗਣੀ ਹੈ ਤਾਂ ਥੋੜੀ ਹੋਰ ਘੱਟ ਕੀਤੀ ਜਾਵੇ।
ਬਿਲਕੁਲ, ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਬਜਟ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਜਾਣਾ, ਉਸ ਨੂੰ ਲੈ ਕੇ ਅਸੀਂ ਵੱਖ-ਵੱਖ ਦੁਕਾਨਦਾਰਾਂ ਨਾਲ, ਲੋਕਾਂ ਨਾਲ ਗੱਲ ਕਰ ਰਹੇ ਸੀ। ਕਿਤੇ ਨਾ ਕਿਤੇ ਦੁਕਾਨਦਾਰਾਂ ਦੇ ਵਿੱਚ ਇੱਕ ਗੱਲ ਕੀਤੀ ਜਾ ਰਹੀ ਹੈ ਕਿ ਬਜਟ ਸਰਕਾਰ ਵੱਲੋਂ ਪੇਸ਼ ਕੀਤਾ ਜਾਣਾ, ਪਰ ਇਸ ਕੇਂਦਰ ਦੀ ਸਰਕਾਰ ਤੇ ਕਾਫੀ ਉਮੀਦਾਂ ਨੇ ਕਿ ਇਸ ਵਾਰ ਸਰਕਾਰ ਜਿਹੜੀ ਆ ਉਹ ਦੁਕਾਨਦਾਰਾਂ ਲਈ ਵਧੀਆ ਬਜਟ ਲੈ ਕੇ ਆਊਗੀ ਅਤੇ ਨਾਲ ਨਾਲ ਕਿਤੇ ਨਾ ਕਿਤੇ ਦੁਕਾਨਦਾਰਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਕਿ ਅਸੀਂ ਹਰ ਤਰੀਕੇ ਦਾ ਟੈਕਸ ਪੇ ਕਰਦੇ ਹਾਂ, ਪ੍ਰਾਪਰਟੀ ਟੈਕਸ ਪੇ ਕਰਦੇ ਹਾਂ, ਹਾਊਸ ਟੈਕਸ ਪੇ ਕਰਦੇ ਹਾਂ, ਪਰ ਕਿਤੇ ਨਾ ਕਿਤੇ GST ਮਾਫ ਹੋਣੀ ਚਾਹੀਦੀ ਹੈ, ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵਪਾਰੀ ਨੇ ਉਹਨਾਂ ਨੂੰ ਰਾਹਤ ਮਿਲ ਸਕੇ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਕੇਂਦਰ ਸਰਕਾਰ ਆਪਣਾ ਬਜਟ ਲੈ ਕੇ ਆਉਂਦੀ ਹੈ ਤੇ ਲੋਕ ਇਸ ਬਜਟ ਤੋਂ ਕਿੰਨਾ ਖੁਸ਼ ਹੁੰਦੇ ਨੇ। ਤੁਸੀਂ ਜੁੜੇ ਰਹੋ ਇਦਾਂ India news punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।